ਹਾਂਜੀ ਮਾਤਾ, ਕੀ ਕਹਿਣਾ ਚਾਹੋਗੇ? ਅੱਜ ਬਰਸੀ ਸਮਾਗਮ ਮਨਾਏ ਜਾ ਰਹੇ ਨੇ।
ਕੁਛ ਨਹੀਂ ਜੀ, ਇਸ ਤਾਂ ਕਹਿ ਨਹੀਂ ਸਕਦੇ, ਜਥੇਬੰਦੀ ਨੂੰ ਹੀ ਪਤਾ ਹੈ ਸਭ ਕੁਛ।
ਅੱਜ ਅ, ਕਿਉਂਕਿ ਦਾਦੀ ਦੇ ਨਾਲ ਪੋਤੇ ਦਾ ਵੱਧ ਪਿਆਰ ਹੁੰਦਾ, ਅੱਜ ਉਹ ਦਿਨ ਸਮਾਂ ਉਹ ਚੇਤੇ ਆਉਂਦਾ ਹੈ ਜਦੋਂ ਸ਼ੁਭਕਰਨ ਨੂੰ ਘਰੇ ਆਵਾਜ਼ਾਂ ਮਾਰਦੇ ਹੁੰਦੇ ਸੀ।
ਹਾਂਜੀ, ਉਹ ਤਾਂ ਆਉਂਦਾ ਹੈ, ਉਹ ਤਾਂ ਆਉਂਦਾ ਹੀ ਹੈ, ਉਹ ਤਾਂ ਭੁੱਲਣ ਵਾਲਾ ਹੈ ਹੀ ਨਹੀਂ।
ਤਾਂ ਪਰਿਵਾਰ ਨੂੰ ਕਹਿੰਦੇ ਸਭ ਤੋਂ ਵੱਡਾ ਘਾਟਾ ਹੁੰਦਾ, ਕਿਉਂਕਿ ਪਰਿਵਾਰ ਦਾ ਪੂਰਾ ਸਾਰਾ ਦਾਮੋਦਾਰ ਹੀ ਇਸ ਉੱਪਰ ਸੀਗਾ।
ਹਾਂਜੀ, ਘਾਟਾ ਤਾਂ ਨਹੀਂ ਪੂਰਾ ਹੁੰਦਾ ਉਹਦਾ, ਕੁਛ ਵੀ ਬਣ ਜੇ।
ਹੂੰ।
ਵੱਡੀ ਲੋ ਗਿਣਤੀ 'ਚ ਲੋਕ ਸ਼ਰਧਾਂਜਲੀ ਦੇ ਦੇਣ ਲਈ ਪਹੁੰਚ ਰਹੇ ਨੇ।
ਅੱਜ ਮਾਣ ਮਹਿਸੂਸ ਹੁੰਦਾ ਹੋਊਗਾ, ਕਿਉਂਕਿ ਵੱਡਾ ਵੱਡੇ ਲੋ- ਅ, ਦ- ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ, ਵੱਡੇ ਵੱਡੇ ਅਫਸਰ ਪਹੁੰਚਦੇ ਨੇ, ਤਾਂ ਅੱਜ ਮਾਣ ਮ- ਅ, ਮਹਿਸੂਸ ਹੁੰਦਾ ਵੀ ਆਪਦੀ ਜਿਹੜੀ ਖੇਤੀ ਦੀ ਲੜਾਈ ਲੜਨ ਲਈ ਉੱਥੇ ਗਿਆ ਸੀ।
ਹਾਂਜੀ, ਉਹ ਤਾਂ ਹੁੰਦਾ ਹੀ ਹੈ।
ਕੀ ਨਾਮ ਹੈ?
ਸ਼ਿੰਦਰਪਾਲ ਕੌਰ ਜੀ।
ਕੀ ਕਹਿਣਾ ਚਾਹੋਗੇ? ਅੱਜ ਯਾਦ ਕਰ ਰਿਹਾ ਪੂਰਾ ਪੰਜਾਬ, ਯਾਦ ਕਰ ਰਿਹਾ ਸ਼ੁਭਕਰਨ ਨੂੰ, ਸ਼ਹੀਦੀ ਦਿੱਤੀ ਹੈ ਉਹਨੇ ਕਿਸਾਨੀ ਲਈ, ਕਿਵੇਂ ਦੇਖਦੇ ਹੋ?
ਜਿਹੜਾ ਪਰਿਵਾਰ ਨੂੰ ਘਾਟਾ ਪਿਆ ਉਹ ਤਾਂ ਕਦੇ ਪੂਰਾ ਨਹੀਂ ਹੋ ਸਕਦਾ। ਜਿਹੜੇ ਸਾਡੇ ਬੱਚੇ ਦੇ ਗੋਲੀ ਮਾਰੀ ਆ ਜਿਹਨੇ, ਉਹ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰਚਾ ਦਰਜ ਕੀਤਾ ਜਾਵੇ ਬੱਚੇ ਦੇ ਗੋਲੀ ਕਿਵੇਂ ਮਾਰੀ। ਸਰਕਾਰ ਤਾਂ ਦਰਜ ਕਰੇ ਜੀ ਪਰਚਾ। ਬਾਕੀ ਆਪਦੇ ਮੰਗਾਂ ਖਾਤਰ ਜਾ ਰਿਹਾ ਸੀ, ਉਹਦੇ ਕੋਲੇ ਕਿਹੜਾ ਕੋਈ ਡਾਂਡਾ ਛੋਟੀ ਸੀਗੀ, ਇੱਕ ਝੰਡਾ ਸੀ ਜੀ ਬਸ।
ਹੂੰ। ਇੱਕ ਸਾਲ ਦਾ ਸਮਾਂ ਹੋ ਗਿਆ ਗਿਆ ਅਜੇ ਤੱਕ ਲੱਗਦਾ ਵੀ ਇਨਸਾਫ ਮਿਲੂ ਜਾਂ ਕਿਸਾਨੀ ਮੰਗਾਂ ਉਹ ਵੀ ਨਹੀਂ ਅਜੇ ਤੱਕ ਸਰਕਾਰ ਮੰਨ ਰਹੀ ਹੈਗੀ?
ਹਾਂਜੀ, ਕੋਈ ਪਤਾ ਨਹੀਂ ਜੀ ਹਜੇ ਸਰਕਾਰ ਕੀ ਕੁਛ ਕਰੂਗੀ। ਬਾਕੀ ਬਹੁਤ ਬੈਠੇ ਆ ਸਾਡੇ ਕਿਸਾਨ ਜੀ ਉੱਥੇ ਬਸ।